ਇਸ ਤਰ੍ਹਾਂ ਕਿ ਜਿਸ ਦਿਨ ਭਗਵੰਤ ਸਿੰਘ ਦੀ ਸਰਕਾਰ ਬਣੀ ਹੈ ਉਸ ਦਿਨ ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਕਿਸਾਨੀ ਦੇ ਤੋਂ ਹੀ ਕੰਮ ਇਥੇ ਸ਼ੁਰੂ ਹੁੰਦਾ ਹੈ ਔਰ ਕਿਸਾਨੀ ਦੇ ਖਤਮ ਹੁੰਦਾ ਮੈਂ ਸਮਝਦਾ ਕਿ ਜੋ ਪਿਛਲੇ ਸਮੇਂ ਦੇ ਵਿੱਚ ਜੋ ਬੀਜਪੀ ਦੀ ਕੇਂਦਰ ਸਰਕਾਰ ਨੇ ਜੋ ਬਹੁਤ ਅਤਿਆਚਾਰ ਕੀਤਾ ਤਿੰਨ ਕਾਨੂੰਨਾਂ ਦੇ ਖਿਲਾਫ ਕਿਸਾਨ ਭਰਾਵਾਂ ਨੇ ਸੰਘਰਸ਼ ਕੀਤਾ ਔਰ ਤਕਰੀਬਨ ਡੇਢ ਸਾਲ ਉਹਨਾਂ ਨੂੰ ਦਿੱਲੀ ਬਾਰਡਰ ਦੇ ਉੱਪਰ ਸੰਘਰਸ਼ ਕਰਨਾ ਪਿਆ ਉਹਦੇ ਵਿੱਚ ਜੋ ਕਿਸਾਨ ਵੀਰ ਸਾਡੇ ਸ਼ਹੀਦ ਹੋ ਗਏ ਸੀਗੇ ਆਪਦੀਆਂ ਜਾਨਾਂ ਕੋਲ ਬੈਠੇ ਸੀਗੇ ਉਹਨਾਂ ਨੂੰ ਪੰਜਾਬ ਸਰਕਾਰ ਆਪਣੇ ਵਾਅਦੇ ਮੁਤਾਬਕ ਉਹਨਾਂ ਦੀ ਬਾਹ ਫੜ ਰਹੀ ਹੈ ਤੇ ਅੱਜ ਉਸੇ ਲੜੀ ਦੇ ਵਿੱਚ ਸੁਨਾਮ ਹਲਕੇ ਦੇ 13 ਪਰਿਵਾਰਾਂ ਨੂੰ ਉਹ ਕਿਸਾਨ ਪਰਿਵਾਰ ਜਿਹੜੇ ਕਿ ਜਿਨ੍ਹਾਂ ਦੇ ਜੀ ਸ਼ਹੀਦ ਹੋ ਗਏ ਸੀਗੇ ਉਸ ਸੰਘਰਸ਼ ਦੇ ਵਿੱਚ ਉਹਨਾਂ 13 ਪਰਿਵਾਰਾਂ ਦੇ ਜੀਆਂ ਨੂੰ ਸਰਕਾਰੀ ਨੌਕਰੀਆਂ ਜਿਹੜੀ ਉਹ ਦਿੱਤੀ ਜਾ ਰਹੀ ਹੈ ਔਰ ਸਮੂਚੇ ਪੰਜਾਬ ਦੇ ਵਿੱਚ ਹਜ਼ਾਰਾਂ ਇਹ ਜਿਹੇ ਪਰਿਵਾਰ ਜਿਨ੍ਹਾਂ ਦੀਆਂ ਜਾਣਾ ਪਈਆਂ ਗਈਆਂ ਸੈਂਕੜੇ ਸੈਂਕੜੇ ਪਰਿਵਾਰਾਂ ਦੀਆਂ ਉਹਨਾਂ ਨੂੰ ਦਿੱਤੇ ਜਾ ਰਹੇ ਨੇ ਤੇ ਸਨਾਮ ਹਲਕੇ ਦੇ ਅਜੇ 13 ਪਰਿਵਾਰ ਨੇ ਜਿਹੜੇ ਇਹਦੇ ਵਿੱਚ ਕਵਰ ਕੀਤੇ ਜਾ ਰਹੇ ਨੇ ਪੰਜਾਬ ਦੀ ਭਵੰਤਵਾਨ ਸਰਕਾਰ ਕਿਸਾਨ ਭਰਾਵਾਂ ਦੇ ਨਾਲ ਮਜ਼ਦੂਰ ਭਰਾਵਾਂ ਦੇ ਨਾਲ ਖੜੀ ਸੀ ਔਰ ਹਮੇਸ਼ਾ ਖੜੀ ਰਹੂਗੀ ਕਿਉਂਕਿ ਜਿੰਦ ਜਾਨ ਪੰਜਾਬ ਦੀ ਕਿਸਾਨੀ ਆ ਪਰ ਕਿਹੜੇ ਡਿਪਾਰਟਮੈਂਟ ਦੇ ਜਿਹੜੇ ਨੌਕਰੀ ਇਹ ਸਾਰੇ ਖੇਤੀਬਾੜੀ ਡਿਪਾਰਟਮੈਂਟ ਦੇ ਨੇ ਜੀ ਕਿਉਂਕਿ ਕਿਸਾਨ ਖੇਤੀਬਾੜੀ ਨਾਲ ਹੀ ਸੰਬੰਧਿਤ ਹੈ ਉਹਨਾਂ ਦਾ ਕਿੱਤਾ ਜਿਹੜਾ ਉਹ ਖੇਤੀਬਾੜੀ ਦੇ ਨਾਲ ਹੀ ਜੁੜ ਸਕਦਾ ਸੀਗਾ ਉੱਥੇ ਉਹ ਕੰਟ੍ਰਿਬਿਊਟ ਕਰ ਸਕਦਾ ਸੀ ਉਹ ਖੇਤੀਬਾੜੀ ਵਿਭਾਗ ਦੇ ਵਿੱਚ ਇਹਨਾਂ ਸਾਰੇ ਪਰਿਵਾਰਾਂ ਦੇ ਜੀਆਂ ਨੂੰ ਨੌਕਰੀ ਜਿਹੜੀ ਦਿੱਤੀ ਗਈ ਹੈ ਜੀ ਜਿਹੜਾ ਕਿਸਾਨਾਂ ਦੀ ਯਾਦ ਦੇ ਵਿੱਚ ਇੱਕ ਸਮਾਰਕ ਬਣਾਇਆ ਗਿਆ ਸੀ ਪੂਰੇ ਪੰਜਾਬ ਦੇ ਵਿੱਚ ਪਹਿਲਾ ਸਮਾਰਕ ਜਿਹੜਾ ਸੰਗਰੂਰ ਦੇ ਵਿੱਚ ਬਣਾਇਆ ਸੀ ਅਜੋ ਅਣਦੇਖੀ ਦਾ ਸ਼ਿਕਾਰ ਹੈ ਨਹੀਂ ਐਹ ਜੀ ਕੋਈ ਗੱਲ ਨਹੀਂ ਹੈ ਜੀ ਜੇ ਕੋਈ ਇਸ ਤਰ੍ਹਾਂ ਦੀ ਕੋਈ ਤੁਹਾਡੇ ਧਿਆਨ ਦੇ ਵਿੱਚ ਗੱਲ ਆਉਂਦੀ ਹੈ ਐਹ ਜੀ ਕੋਈ ਗੱਲ ਨਹੀਂ ਹੈ ਵੀ ਸਰਕਾਰ ਵੱਲੋਂ ਕੋਈ ਅਣਦੇਖੀ ਕੀਤੀ ਜਾਂਦੀ ਹੈ ਪਰ ਹਾਂ ਜੀ ਡੈਫੀਨਿਟਲੀ ਕਤੇ ਐਡਮਿਨਿਸਟ੍ਰੇਟਿਵ ਤੌਰ ਦੇ ਉੱਪਰ ਕੋਈ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ ਤਾਂ ਤੁਸੀਂ ਵੀ ਪੱਤਰਕਾਰ ਭਰਾ ਵੀ ਸਮਾਜ ਦਾ ਹਿੱਸਾ ਹੋ ਸਾਨੂੰ ਦੱਸੋ ਉਹਦੇ ਚ ਡਿਪਟੀ ਕਮਿਸ਼ਨਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹਦੇ ਪੂਰਾ ਧਿਆਨ ਦੇ ਕੇ ਜੋ ਵੀ ਇੱਥੇ ਰਿਕੁਆਇਰਡ ਹੋਊਗਾ ਉਹ ਹੋਏਗਾ ਦਿੱਲੀ ਸਰ ਦੁਬਾਰਾ ਕਿਸਾਨ ਬੈਠੇ ਆ ਗਏ ਤਾਂ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨਾਂ ਨੇ ਉਹ ਹੁਣ ਵਿਰੋਧੀ ਧਿਰ ਦੇ ਨੇਤਾ ਨੂੰ ਮਿਲਣ ਦੀ ਗੱਲ ਕਰ ਰਹੇ ਨੇ ਪ੍ਰਾਈਵੇਟ ਮੀਟਿੰਗ ਆਉਣ ਦੀ ਗੱਲ ਕਰ ਰਹੇ ਨੇ ਕਿ ਕਿਸਾਨ ਆ ਤਾਂ ਉਹਨਾਂ ਨੇ ਕਿਹਾਗਾ ਕਿ 22 ਜੁਲਾਈ ਨੂੰ ਵਿਰੋਧੀ ਧਿਰ ਦੇ ਨੇਤਾ ਨੂੰ ਮਿਲ ਕੇ ਜਿਹੜਾ ਸੀ ਸਰਕਾਰ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਾਂ। ਦੇਖੋ ਇਸ ਤਰ੍ਹਾਂ ਕਿ ਵਿਰੋਧੀ ਤਨਾ ਚਾਹੇ ਜਿਹੜੀਆਂ ਮਰਜ਼ੀ ਪਾਰਟੀ ਆਉਣ ਚਾਹੇ ਕਾਂਗਰਸ ਆ ਆਮ ਆਦਮੀ ਪਾਰਟੀ ਆ ਚਾਹੇ ਹੋਰ ਵੀ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਹਮੇਸ਼ਾ ਕਿਸਾਨੀ ਦੀ ਗੱਲ ਹੈ ਜਿਹੜੀ ਉਹ ਕਰਦੇ ਰਹੇ ਆ ਕਿਉਂਕਿ ਕਿਸਾਨ ਵੀਰਾਂ ਨੂੰ ਹੁਣ तकरीबन 4 ਸਾਲ ਹੋ ਗਏ ਮੋਦੀ ਸਰਕਾਰ ਦੇ ਨਾਲ ਟੱਕਰਾਂ ਮਾਰਦੇ ਨੂੰ ਉਹਨਾਂ ਦੇ ਕੰਨਾਂ ਤੇ ਯੂਨੀ ਸਰਕ ਦੀ ਹੈਗੀ ਤੇ ਡੈਫੀਨੇਟਲੀ ਸਰਕਾਰ ਦੇ ਵਿੱਚ ਜਿੰਨੀ ਡੈਮੋਕਰੇਸੀ ਜਿੰਨੀ ਸਰਕਾਰ ਜ਼ਰੂਰੀ ਹੁੰਦੀ ਹੈ ਓਨੀ ਹੀ ਆਪੋਜੀਸ਼ਨ ਵੀ ਇੰਪੋਰਟੈਂਟ ਰੋਲ ਅਦਾ ਕਰਦੀ ਹੈ ਔਰ ਪਿਛਲੇ ਸਮੇਂ ਦੇ ਤੁਸੀਂ ਦੇਖੇ ਜੋ ਇੰਡੀਆ ਬਲੌਕ ਹੈ ਆਪੋਜੀਸ਼ਨ ਦਾ ਜੋ ਗੱਠਜੋੜ ਹੈ ਉਹਨੇ ਬਹੁਤ ਵੱਡੇ ਪੋਲੀਟੀਕਲ ਗੇਨਸ ਪਿਛਲੇ ਇਲੈਕਸ਼ਨਾਂ ਦੇ ਵਿੱਚ ਕੀਤੇ ਨੇ ਤੇ ਹੁਣ ਵੀ ਜਿਹੜੇ ਕੱਲ ਇਲੈਕਸ਼ਨ ਹੋਗੇ ਅੱਜ ਇਹਨੇ 10 ਤਰੀਕ ਨੂੰ ਉਹਦੇ ਵਿੱਚ ਵੀ ਤੇ 13 ਦੇ ਵਿੱਚੋਂ 10 ਸੀਟਾਂ ਜਿਹੜੀ ਉਹ ਆਪੋਜੀਸ਼ਨ ਬਲੌਕ ਜਿੱਤ ਚੁੱਕੇ ਸੋ ਮੇਰੇ ਕਹਿੰਦਾ ਮਤਲਬ ਇਹ ਹੈ ਕਿ ਇੱਕ ਸਿਆਸੀ ਫਿਜ਼ ਹੈ ਜਿਹੜੀ ਉਹ ਪੂਰੇ ਦੇਸ਼ ਦੀ ਬਦਲ ਰਹੀ ਹੈ ਉਹ ਇੰਡੀਆ ਬਲੌਕ ਦੀਆਂ ਪਾਰਟੀਆਂ ਦੇ ਵਿੱਚ ਦੇ ਨਾਲ ਦੇ ਹੱਕ ਦੇ ਵਿੱਚ ਉਹ ਹਵਾ ਚੱਲ ਰਹੀ ਹੈ ਤੇ ਬੀਜੇਪੀ ਦੇ ਖਿਲਾਫ ਉਹ ਹਵਾ ਚੱਲਣੀ ਸ਼ੁਰੂ ਹੋਈ ਹੈ ਸੋ ਚੰਗੀ ਗੱਲ ਹੈ ਕਿ ਸਾਰੇ ਵਿਰੋਧੀ ਧਿਰਾਂ ਦੇ ਲੀਡਰਾਂ ਦੇ ਨਾਲ ਕਿਸਾਨੀ ਅ ਅੰਦੋਲਨ ਦੇ ਸਾਥੀਆਂ ਨੂੰ ਮਿਲਣਾ ਚਾਹੀਦਾ ਹੈ ਕਿਸਾਨ ਕਮੇਟੀਆਂ ਨੂੰ ਮਿਲਣਾ ਚਾਹੀਦਾ ਜਥੇਬੰਦੀਆਂ ਨੂੰ ਤਾਂ ਕਿ ਸਰਕਾਰੀ ਦਰਬਾਰੇ ਉਹਨਾਂ ਦੀ ਗੱਲ ਜਿਹੜੀ ਪਹੁੰਚਾਈ ਜਾ ਸਕੇ ਤੇ ਮਸਲੇ ਹੱਲ ਕਰਾਇਆ ਜਾ ਸਕੇ ਹਾਈ ਕੋਰਟ ਦਾ ਸੱਕ ਫੈਸਲਾ ਆਇਆਗਾ ਉਹਨਾਂ ਨੇ ਕਿਹਾਗਾ ਕਿ ਹਰਿਆਣਾ ਪ੍ਰਕਾਰ ਜਿਹੜਾ ਬਾਰਡਰਾਂ ਨੂੰ ਖੋਲੇ ਤਾਂ ਹੁਣ ਹਰਿਆਣਾ ਸਰਕਾਰ ਤੋਂ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਚਲੀ ਗਈ ਹੈ ਤਾਂ ਕਿ ਕਿਸਾਨਾਂ ਤੇ ਹਰਿਆਣਾ ਸਰਕਾਰ ਤੇ ਦਬਾਅ ਪਾਇਆ ਜਾਵੇ ਮੈਂ ਸਮਝਦਾ ਕਿ ਟੋਟਲੀ ਇਲੋਜੀਕਲ ਔਰ ਇਲਲੀਗਲ ਫੈਸਲਾ ਸੀਗਾ ਜੋ ਹਰਿਆਣਾ ਦੀ ਬੀਜਪੀ ਸਰਕਾਰ ਨੇ ਕੀਤਾ ਸੀਗਾ ਕਿ ਪੰਜਾਬ ਤੇ ਹਰਿਆਣਾ ਦੀ ਬਾਰਡਰ ਨੂੰ ਜਿਹਹ ਜ ਇੰਡੀਆ ਦੇ ਪਾਕਿਸਤਾਨ ਦਾ ਬਾਰਡਰ ਵੀ ਨਹੀਂ ਹੈਗਾ ਉਹ ਜਿਹਾ ਬਾਰਡਰ ਬਣਾ ਕੇ ਰੱਖ ਦਿੱਤਾ ਸੀਗਾ ਸੋ ਇਹ ਟੋਟਲੀ ਇਲੀਗਲ ਸੀਗਾ ਹਾਈ ਕੋਰਟ ਨੇ ਜੋ ਡਾਇਰੈਕਟਿਵ ਦਿੱਤੇ ਨੇ ਬਿਲਕੁਲ ਸਹੀ ਨੇ ਕਿ ਤੁਸੀਂ ਇੱਕੋ ਹੀ ਇੱਕੋ ਹੀ ਡੈਮੋਕਰੈਟਿਕ ਸੋਵਰਨ ਆਜ਼ਾਦ ਦੇਸ਼ ਦੇ ਵਿੱਚ ਤੁਸੀਂ ਕਿਵੇਂ ਵੰਡੀਆਂ ਪਾ ਸਕਦੇ ਹੋ ਸਰਦਾਂ ਦੇ ਉੱਪਰ ਸੂਬਿਆਂ ਦੀਆਂ ਸਰਦਾਂ ਦੇ ਉੱਪਰ ਸੋ ਉਹਨਾਂ ਦਾ ਫੈਸਲਾ ਬਿਲਕੁਲ ਠੀਕ ਸੀਗਾ ਮੈਂ ਸਮਝਦਾ ਕਿ ਜੇ ਭਾਜਪਾ ਇਹੋ ਜੀ ਹਲਕੀ ਸੋਚ ਦੇ ਨਾਲ ਸੁਪਰੀਮ ਕੋਰਟ ਦੇ ਵਿੱਚ ਜਾਂਦੀ ਵੀ ਹੈ ਤੇ ਉਹਨੂੰ ਉੱਥੋਂ ਵੀ ਮੂੰਹ ਦਿਖਾ ਕੇ ਆਉਣੀ ਪਊਗੀ ਤੁਹਾਨੂੰ ਲੱਗਦਾ ਕਿ ਜਿਵੇਂ ਪਹਿਲਾਂ ਤਰੀ ਉਰੇ ਬਸੋ ਦੱਸੋ ਕਿਸ ਤਰ੍ਹਾਂ ਦੀਆਂ ਮੀਟਿੰਗਾਂ ਕਿਸਾਨ ਭਰਾਜ ਆਉਂਦੇ ਨੇ ਜਦੋਂ ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਫਲਾਨ ਡੇਟ ਨੂੰ ਬਾਰਡਰ ਸੀਲ ਕਰਾਂਗੇ ਅਸੀਂ ਦਿੱਲੀ ਕੁਝ ਕਰਾਂਗੇ ਉਸ ਤੋਂ ਪਹਿਲਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਕੇਂਦਰ ਦੇ ਤਿੰਨ ਵਜ਼ੀਰ ਬੁਲਾ ਕੇ ਉਹਨਾਂ ਦੀਆਂ ਪੰਜ ਮੀਟਿੰਗਾਂ ਨੇ ਜਿਹੜੀਆਂ ਖੁਦ ਆਪ ਵਕਾਲਤ ਕੀਤੀ ਔਰ ਖੁਦ ਚੰਡੀਗੜ੍ਹ ਦੇ ਵਿੱਚ ਬੈਠ ਕੇ ਉਹ ਮੀਡੀਆ ਕਿਤੇ ਰਾਤ ਦੇ 2-2 3-3 ਵਜੇ ਤੱਕ ਉਹ ਮੀਟਿੰਗਾਂ ਚੱਲਦੀ ਰਹੀਆਂ ਪਰ ਕੇਂਦਰ ਸਰਕਾਰ ਕੋਈ ਜਾਇਜ਼ ਗੱਲ ਵੀ ਮੰਨਣ ਨੂੰ ਤਿਆਰ ਹੀ ਨਹੀਂ ਸੀਗੀ ਹੁਣ ਉਹਨਾਂ ਦੇ ਜਿੰਨੇ ਮਸਲੇ ਨੇ ਕਿਸਾਨ ਭਰਾਵਾਂ ਦੇ ਜਫੇਬੰਦੀਆਂ ਦੇ ਉਹ ਸਾਰੇ ਸਾਰੇ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਪੰਜਾਬ ਸਰਕਾਰ ਨਾਲ ਕੋਈ ਵੀ ਮਸਲਾ ਨਹੀਂ ਹੈਗਾ ਸੋ ਇਸ ਕਰਕੇ ਪੰਜਾਬ ਸਰਕਾਰ ਦਾ ਆਪਦਾ ਵਕੀਲ ਵਾਲਾ ਰੋਲ ਅਦਾ ਕਰਕੇ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਸਕਦੀ ਹੈ ਬੇਨਤੀ ਕਰ ਸਕਦੀ ਹੈ ਕਿਸਾਨਾਂ ਦੇ ਨਾਲ ਖੜ੍ਹ ਸਕਦੀ ਹੈ ਸੋ ਅਸੀਂ ਕਰ ਰਹੇ ਹਾਂ ਮਸਲੇ ਨੇ ਜਿਹੜੇ ਉਹ ਤਾਂ ਕੇਂਦਰ ਸਰਕਾਰ ਨੇ ਮੰਨਣੇ ਨੇ ਉਹਨਾਂ ਦੇ ਸਰ ਇੱਕ ਬਰਨਾਲਾ ਜਿਹੜੀ ਜੰਗਲੀ ਚੌਂਕ ਜਿਹੜਾ ਉਮੀਦਵਾਰਾ ਜਿਹੜਾ ਨਹੀਂ ਸਸਪੈਂਸ ਤੁਸੀਂ ਕੁਝ ਜ਼ਰੂਰ ਤੋਂ ਜ਼ਿਆਦਾ ਐਡਵਾਂਸ ਬੁਲਾ ਲਿਆ ਬਣਾ ਲਿਆ ਜੀ ਕੋਈ ਗੱਲ ਨਹੀਂ ਹੈਗੀ ਹਜੇ ਇੱਕ ਨਹੀਂ ਚਾਰ ਜੰਗਲੀ ਚੌਂਕਾਂ ਨੇ ਜਿਹੜੀਆਂ ਉਹ ਹੋਣੀਆਂ ਨੇ ਔਰ ਮੈਂ ਇਹਨਾਂ ਤੋਂ ਉਹਨੂੰ ਪ੍ਰਤੱਖ ਤੌਰ ਤੇ ਬੜੇ ਜ਼ੋਰ ਦੇ ਨਾਲ ਕਹਿ ਸਕਦਾ ਬੜੇ ਹੌਸਲੇ ਦੇ ਨਾਲ ਕਹਿ ਸਕਦਾ ਕਿ ਜਿਹੋ ਜਿਹੇ ਰਿਜ਼ਲਟ ਪਰਸੋ ਜਲੰਧਰ ਵੈਸਟ ਦੇ ਆਏ ਨੇ ਆਵਾਦੀ ਪਾਰਟੀ ਦੇ ਹੱਕ ਦੇ ਵਿੱਚ ਕਿ ਇੱਕ ਤਰਫਾ ਜਿਹੜੀ ਜਿੱਤ ਹੈ ਉਹ ਆਵਾਦੀ ਪਾਰਟੀ ਦੀ ਹੋਈ ਹੈ ਉਹੀ ਰਿਜ਼ਲਟ ਨੇ ਜਿਹੜੇ ਉਹ ਇਨ੍ਹਾਂ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਵੀ ਆਵਾਦੀ ਪਾਰਟੀ ਦੇ ਹੱਕ ਦੇ ਵਿੱਚ ਆਉਣਗੇ ਇਹਨਾਂ ਮੈਂ ਤੁਹਾਨੂੰ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਸਰ ਇੱਕ ਕੀ ਨਾਮ ਹੈ ਭਾਈ ਆਪਣਾ ਸੁਖਵਿੰਦਰ ਸਿੰਘ ਜੀ ਸੁਖਵਿੰਦਰ ਜੀ ਤੁਹਾਡਾ ਕੌਣ ਜਿਹੜਾ ਸ਼ਹੀਦ ਹੋਇਆ ਸੀ ਕਿਸਾਨ ਨਾਲ ਜੀ ਮੇਰੇ ਡੈਡੀ ਪੀ ਜੀ ਕਦੋਂ ਤੋਂ ਜਾਂਦੇ ਸੀ ਉਹ ਸ਼ੁਰੂ ਤੋਂ ਹੀ ਜਾਂਦੇ ਸੀ ਲਗਾਤਾਰ ਕੀ ਕਿੰਨਾ ਟਾਈਮ ਉਫਰੇ ਆ ਉਤੇ ਇੱਕ ਸਾਲ ਰਹੇ ਨੇ ਕੀ ਪ੍ਰੋਬਲਮ ਆ ਜੀ ਬੁਲੰਬਾਤ ਆਉਂਦੇ ਨੇ ਉਹ ਬਿਮਾਰ ਹੋ ਗਏ ਜੀ ਮੈਂ ਪ੍ਰਾਈਵੇਟ ਹਸਪਤਾਲ ਤੇ ਸੰਗਰੂਦਨ ਕਿਤਾਈ ਉਹ ਇੱਕ ਦਿਨ ਠੀਕ ਹੋਈ ਰਾਤ ਨੂੰ ਪੂਰੇ ਹੋ ਗਏ ਕਿਹੜੇ ਮੈਕਨਿਕ ਦੀ ਨੌਕਰੀ ਮੈਨੂੰ ਖੇਤੀਬਾੜੀ ਵਿਭਾਗ ਤੋਂ ਮਿਲੀ ਹੈ ਤਾਂ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਆਸ ਰੱਖ ਰਹੇ ਸੀ ਨੌਕਰੀ ਜੀ ਤਿੰਨ ਸਾਲ ਹੋ ਗਏ ਜੀ ਪਹਿਲਾਂ ਕਾਂਗਰਸ ਸਰਕਾਰ ਵੇਲੇ ਵੀ ਜਿਹੜਾ ਪਿਆ ਗਿਆ ਸੀਗਾ ਤਾਂ ਕਾਂਗਰਸ ਸਰਕਾਰ ਵੇਲੇ ਵੀ ਦੇਤੀ ਤੇ ਨੌਕਰੀ ਜਿੱਦੋਂ ਬਾਅਦ ਫਿਰ ਭਗਵੰਤ ਮਾਨ ਦੀ ਸਰਕਾਰ ਆ ਗਈ ਸੀ ਹੂੰ ਤੁਹਾਡਾ ਲਿਸਟ 'ਚ ਨਾਮ ਨਹੀਂ ਆਇਆ ਜਾਂ ਕੀ ਦਿੱਕਤ ਆ ਗਈ? ਲਿਸਟ 'ਚ ਨਾਮ ਆ ਗਿਆ ਸੀ। ਹਾਂ। ਉਹ ਪਹਿਲਾਂ ਥੋੜੀ ਪ੍ਰੋਬਲਮ ਪੈ ਗਈ ਤੇ ਉਹਦੇ ਕਰਕੇ ਥੋੜੀ ਦਿੱਕਤ ਆਈ ਪਈ ਸੀ। ਠੀਕ ਹੈ। ਹਾਂਜੀ। ਤਾਂ ਹੁਣ ਇਹਨਾਂ ਲੰਮਾ ਸਮਾਂ ਲੱਗਿਆ ਨੂੰ ਕਿਵੇਂ ਦੇਖਦੇ? ਬਸ ਦੇਖਦੇ ਹਾਂ ਬਸ ਜਿਹਨੂੰ ਲੰਘਿਆ ਸਮਾਂ ਦੋ ਲੱਗੇ ਗਿਆ ਜਿਹੜਾ ਹੁਣ ਮਤਲਬ ਨੌਕਰੀ ਮਿਲ ਗਈ ਕਰਕੇ ਪਰਵਾਹ ਤੋਂ ਕੋਈ ਨਹੀਂ ਅਸੀਂ ਪੰਜ ਜਣੇ ਮੈਂ ਮੇਨ ਕਿਹਾ ਦੀ ਬਈ ਨਗੇ 2.5 ਵਿਕਟ ਠੀਕ ਹੈ ਹਾਂ ਜੀ ਗਰਾਉਂਡ ਖੋਸ਼ਿਆ ਪਰ ਬਾਤ ਹੋਟ ਹਾਂ ਜੀ ਕੀ ਨਾਮ ਹੈ ਵਰਜੀ ਆਪਣਾ ਮੇਰਾ ਮਨਪ੍ਰੀਤ ਸਿੰਘ ਹੈ ਸਰ ਮਨਪ੍ਰੀਤ ਤੁਹਾਡਾ ਕਾਉਂਟ ਸੀਗਾ ਜਿਹੜਾ ਮੇਰਾ ਡੈਡੀ ਸੀਗਾ ਸਰ ਠੀਕ ਹੈ ਕਦੋਂ ਗਏ ਸੀ ਉਹ ਸਰ ਹਨ ਉਹ ਬੀਸ ਗਏ ਤਿੰਨ ਸਾਲ ਹੋ ਗਏ ਸੀ ਤਿੰਨ ਸਾਲ ਤੋਂ ਚੱਲਦਾ ਆ ਰਿਹਾ ਸੀ ਨਾ ਤੁਮ ਨੂੰ ਤੋਂ ਬਾਅਦ ਤਿੰਨ ਸਾਲ ਦੇ ਵਿੱਚ ਬੀ ਸੀ ਹੀ ਹੋ ਗਈ ਸੀਗੇ ਬਿਮਾਰ ਹੋ ਗਏ ਸੀ ਤਦਾਂ ਤੇ ਉਹਨਾਂ ਦੇ ਕੀ ਘਟਨਾ ਵਾਪਰੀ ਸੀ ਤੇ ਇਹਨਾਂ ਨੂੰ ਟੈਕਨੀਕਲ ਪ੍ਰੋਬਲਮ ਆ ਗਈ ਸੀ ਹਾਂ ਜੀ ਤਾ ਹੁਣ ਨੌਕਰੀ ਮਿਲੀ ਹੈ ਕਿਸ ਤਰ੍ਹਾਂ ਦੀ ਅਸੀਂ ਬਹੁਤ ਕੋਸ਼ਿਸ਼ ਮਾਨਦੇ ਹਾਂ ਵੀ ਬਸ ਧੰਨਵਾਦ ਕਰਦੇ ਹਾਂ ਸਰਕਾਰ ਦਾ ਬਹੁਤ ਬਹੁਤ ਧੰਨ ਜਿਹੜੇ ਵਿਭਾਗ ਦੇ ਵਿੱਚ ਤੁਹਾਨੂੰ ਨੌਕਰੀ ਸਾਨੂੰ ਕਿਹਦੀ ਵੱਡੀ ਵਿਭਾਗ ਦੇ ਵਿੱਚ ਨੌਕਰੀ ਮਿਲੀ ਹੈ ਸਰ ਹਾਂਜੀ ਪਹਿਲਾਂ ਕਿੰਨੇ ਸਮੇਂ ਤੋਂ ਜਿਹੜੀ ਇਹ ਮੰਗ ਚੱਲੀ ਆ ਰਹੀ ਸੀ ਇਹ ਸਰ ਹੋ ਗਈ ਤਿੰਨ ਤਿੰਨ ਸਾਲ ਤੋਂ ਉੱਪਰ ਮੰਨ ਕੇ ਚੱਲੋ ਵੀ ਹੋ ਗਈ ਸਰ ਤਿੰਨ ਸਾਲ ਤੋਂ ਉੱਪਰ ਮੰਗ ਹੋ ਗਈ ਤੁਹਾਨੂੰ ਬੈਠਾ ਨੂੰ ਧਰਨੇ ਵੀ ਲਾਇਏ ਬਹੁਤ ਜ਼ਿਆਦਾ ਵੀ ਮੀਟਿੰਗਾਂ ਵੀ ਹੋਈਆਂ ਤੇ ਦੌਰਾਨ ਸਾਡੀ ਪੰਜਾਬ ਸਰਕਾਰ ਨੇ ਮੰਗ ਸਾਡੀ ਪੂਰੀ ਕਰੀ ਸਰ ਬਹੁਤ ਬਹੁਤ ਧੰਨਵਾਦ ਤੁਹਾਡਾ ਕਿੰਨੀ ਜ਼ਮੀਨ ਸੀ ਕਿੰਨੀ ਕਿਵੇਂ ਜ਼ਮੀਨ ਪੰਜ ਕਿਨਾਰੇ ਦੀ ਜ਼ਮੀਨ ਦੀਆਂ ਨੇ ਸਰ ਜਿਆਦਾ ਕੋਈ ਨਹੀਂ ਖੇਤ ਹੈ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਮੈਂ ਤੇ ਮੇਰੀ ਮੰਮੀ ਬਸ ਦਿੱਲੀ ਕਰਨੇ ਤੇ ਜਾਂਦੇ ਰਹੇ ਹਾਂ ਹਾਂਜੀ ਹਾਂਜੀ ਸਰ ਤੇ ਹੁਣ ਦਿੱਲੀ ਕਰਨੇ ਚ ਜਾਂਦੇ ਸੀਗੇ ਤੇ ਨਾਲ ਉਥੇ ਆਉਂਦੇ ਆਉਂਦੇ ਵੀ ਟੈਕ ਹੋ ਗਏ ਸੀ ਉਸ ਤੋਂ ਕਿਹੜੀ ਜਥੇਬੰਦੀ ਨਾਲ ਸੀ ਅਸੀਂ ਉਗਰਾਹ ਵਾਲਾ ਹਾਂ ਹਾਂਜੀ